ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਮੇਰੇ ਪਿੱਛੇ ਇੱਕ ਪੋਸਟਰ ਲੱਗਿਆ ਪਿਆ ਜਿਸ ਦੇ ਉੱਤੇ ਲਿਖਿਆ ਹੋਇਆ ਦੇਸ਼ਧ੍ਰੋਹ। ਜੀ ਹਾਂ, ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਜਿਸ ਨੇ ਸਿੱਖ ਹਲਕਿਆਂ ਦੇ ਵਿੱਚ ਖਲਬਲੀ ਮਚਾ ਦਿੱਤੀ ਹੈ। ਨਵੀਂ ਆਚਾਰ ਸੰਹਿਤਾ ਲਾਗੂ ਹੋਈ, ਆਈਪੀਸੀ ਦੀ ਧਾਰਾ ਬਦਲ ਕੇ ਜਦੋਂ ਨਵੀਂ ਆਚਾਰ ਸੰਹਿਤਾ ਲਾਗੂ ਹੋਈ ਤਾਂ ਉਸ ਆਚਾਰ ਸੰਹਿਤਾ ਦੇ ਤਹਿਤ ਇੱਕ ਪਰਚਾ ਦਰਜ ਕੀਤਾ ਗਿਆ। ਇੱਕ ਪੰਥਕ ਆਗੂ, ਰਾਜਸਥਾਨ ਦੇ ਰਹਿਣ ਵਾਲੇ ਪੰਥਕ ਆਗੂ ਤੇ ਇਹ ਪਰਚਾ ਦਰਜ ਕੀਤਾ ਗਿਆ, ਜਿਸ ਦੀ ਮੁਖਾਲਫਤ ਕਰਦਿਆਂ ਹੋਇਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੇ ਆਵਾਜ਼ ਚੁੱਕੀ ਹੈ ਕਿ ਸਿੱਖਾਂ ਦੇ ਖਿਲਾਫ ਇਹ ਲਗਾਤਾਰ ਜਿਹੜੀਆਂ ਕਾਰਵਾਈਆਂ ਸਰਕਾਰਾਂ ਕਰ ਰਹੀਆਂ ਨੇ, ਭਾਵੇਂ ਉਹ ਸੂਬਾ ਸਰਕਾਰਾਂ ਹੋਣ ਜਾਂ ਫਿਰ ਕੇਂਦਰ ਸਰਕਾਰਾਂ ਹੋਣ, ਉਹਨਾਂ ਨੂੰ ਬਾਜ ਆ ਜਾਣਾ ਚਾਹੀਦਾ ਹੈ। ਜੀ ਹਾਂ, ਇਹ ਮਸਲਾ ਕੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਾਰਾ ਮਸਲਾ ਸਮਝਾਉਂਦੇ ਹਾਂ, ਫਿਰ ਚਰਚਾ ਨੂੰ ਅੱਗੇ ਵਧਾਉਂਦੇ ਹਾਂ। ਦਰਅਸਲ ਰਾਜਸਥਾਨ ਦੇ ਉੱਘੇ ਸਿੱਖ ਆਗੂ ਨੇ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਦੇ ਉੱਤੇ ਦੇਸ਼ਧ੍ਰੋਹ ਦਾ ਪਰਚਾ ਦਰਜ ਕੀਤਾ ਗਿਆ। ਰਾਜਸਥਾਨ ਪੁਲਿਸ ਨੇ ਟਿੰਮਾ ਦੇ ਖਿਲਾਫ ਦੇਸ਼ਧ੍ਰੋਹ ਦਾ ਮਾਮਲਾ ਦਰਜ ਕੀਤਾ। ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਦੀ ਵਡਿਆਈ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਇਹਨਾਂ ਵੱਲੋਂ ਅਪਲੋਡ ਕੀਤੀ ਗਈ ਸੀ। ਸ੍ਰੀ ਗੰਗਾਨਗਰ ਦੇ ਗੁਲਾਬ ਬਾਗ ਵਸਨੀਕ ਲਖਵਿੰਦਰ ਨੇ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਦਰਜ ਕਰਾਈ। ਨਵੇਂ ਕਾਨੂੰਨ ਬੀਐਨਐਸ ਦੀ ਧਾਰਾ ਇੱਕ ਸੌ ਬਵੰਜਾ ਤੇ ਇੱਕ ਸੌ ਸਤਾਨਵੇਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਐਫ ਆਈ ਆਰ ਦੇ ਵਿੱਚ ਲਿਖਿਆ ਗਿਆ ਕਿ ਜੇਕਰ ਟਿੰਮਾ ਖਾਲਿਸਤਾਨ ਦੀ ਮੰਗ ਕਰਨਾ ਜਾਰੀ ਰੱਖਦੇ ਨੇ ਤਾਂ ਜਨਤਕ ਰੋਹ ਭੜਕ ਸਕਦਾ ਹੈ ਅਤੇ ਨਤੀਜੇ ਵਜੋਂ ਕੋਈ ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਖਾਲਿਸਤਾਨ ਦੀ ਮੰਗ ਕਰਨ ਵਾਲਿਆਂ ਦੇ ਸੰਪਰਕ ਦੇ ਵਿੱਚ ਨੇ ਟਿੰਮਾ, ਇਹ ਸਭ ਕੁਝ ਇਸ ਸ਼ਖਸ ਵੱਲੋਂ ਦਾਅਵਾ ਕੀਤਾ ਗਿਆ। ਟਿੰਮਾ ਉਹਨਾਂ ਨਾਲ ਕਈ ਫੋਟੋਆਂ ਤੇ ਵੀਡੀਓਜ਼ ਵੀ ਸ਼ੇਅਰ ਕਰ ਚੁੱਕੇ ਨੇ, ਇਹ ਇਹਨਾਂ ਦਾ ਦਾਅਵਾ ਹੈ। ਇਸ ਤੋਂ ਇਲਾਵਾ ਸ੍ਰੀ ਗੰਗਾਨਗਰ ਦੇ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਪ੍ਰਧਾਨ ਨੇ ਤਜਿੰਦਰਪਾਲ ਸਿੰਘ ਟਿੰਮਾ। ਥੋੜ੍ਹੀ ਜਿਹੀ ਜਾਣਕਾਰੀ ਇਹਨਾਂ ਬਾਰੇ ਵੀ ਤੁਹਾਨੂੰ ਦੱਸ ਦਈਏ। TejinderPal Singh Timma All India Sikh Student Federation ਦੇ ਸਾਬਕਾ ਆਗੂ ਵੀ ਨੇ। ਇਸ ਤੋਂ ਇਲਾਵਾ ਰਾਜਸਥਾਨ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੰਗ ਦੇ ਚੇਅਰਮੈਨ ਵੀ ਨੇ ਤਜਿੰਦਰਪਾਲ ਸਿੰਘ ਜੀ। ਔਰ ਟਿੰਮਾ ਨੂੰ ਉੱਨੀ ਸੌ ਚੁਰਾਸੀ ਦੇ ਵਿੱਚ ਆਪਰੇਸ਼ਨ ਬਲੂ ਸਟਾਰ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ ਤੇ ਕੌਮੀ ਸੁਰੱਖਿਆ ਕਾਨੂੰਨ ਐਨ ਐਸ ਏ ਦੇ ਤਹਿਤ ਜੋਧਪੁਰ ਜੇਲ੍ਹ ਦੇ ਵਿੱਚ ਵੀ ਕਾਫੀ ਸਮਾਂ ਰੱਖਿਆ ਗਿਆ ਸੀਗਾ। ਤਜਿੰਦਰਪਾਲ ਸਿੰਘ ਟਿੰਮਾ ਨੇ ਤਿੰਨ ਵਾਰ ਐਨ ਐਸ ਏ ਦਾ ਸਾਹਮਣਾ ਵੀ ਕੀਤਾ। ਸੋ ਕੁੱਲ ਮਿਲਾ ਕੇ ਸ੍ਰੀ ਅਕਾਲ ਤਖਤ ਸਾਹਿਬ, ਐਸਜੀਪੀਸੀ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਦੇਸ਼ਧ੍ਰੋਹ ਦਾ ਮਾਮਲਾ ਦਰਜ ਕਰਨ ਦੀ ਨਿਖੇਧੀ ਕੀਤੀ ਗਈ ਹੈ। ਹੁਣ ਜਿਸ ਵੀਡੀਓ ਬਾਰੇ ਚਰਚਾ ਕੀਤੀ ਜਾ ਰਹੀ ਹੈ ਕਿ ਉਸ ਵੀਡੀਓ ਦੇ ਆਧਾਰ ਤੇ ਇਹ ਸ਼ਿਕਾਇਤ ਹੋਈ ਹੈ, ਜੋ ਸ਼ਿਕਾਇਤ ਕਰਨ ਵਾਲਾ ਲਖਵਿੰਦਰ ਹੈ ਉਸਨੇ ਜੋ ਜੋ ਦਾਅਵੇ ਕੀਤੇ ਨੇ ਉਹ ਕੀ ਨੇ? ਉਹ ਕਹਿੰਦਾ ਨੇ ਕਿ ਪੰਜ ਜੁਲਾਈ ਨੂੰ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਵਾਲੇ ਦਿਨ ਟਿੰਮਾ ਨੇ ਫੇਸਬੁੱਕ ਤੇ ਇੱਕ ਵੀਡੀਓ ਪਾਈ ਸੀ। ਭਾਜਪਾ ਆਗੂਆਂ ਨੇ ਸੰਸਦ ਭਵਨ ਦੇ ਵਿੱਚ ਸਹੁੰ ਚੁੱਕਣ ਸਮੇਂ ਇੱਕ ਸੰਸਦ ਮੈਂਬਰ ਵੱਲੋਂ ਹਿੰਦੂ ਰਾਸ਼ਟਰ ਦੇ ਨਾਅਰੇ ਦਾ ਸਵਾਗਤ ਕੀਤਾ। ਹਾਲਾਂਕਿ ਸਪੀਕਰ ਓਮ ਬਿਰਲਾ ਨੇ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕਣ ਤੋਂ ਇੱਕ ਦਿਨ ਪਹਿਲਾਂ ਸਹੁੰ ਚੁੱਕਣ ਸਮੇਂ ਕੋਈ ਵੀ ਨਾਅਰਾ ਲਗਾਉਣ ਤੇ ਪਾਬੰਦੀ ਲਗਾ ਦਿੱਤੀ, ਕਿਉਂਕਿ ਉਹ ਸੰਸਦ ਵਿੱਚ ਖਾਲਿਸਤਾਨ ਪੱਖੀ ਨਾਅਰੇਬਾਜ਼ੀ ਕਰ ਸਕਦੇ ਸਨ। ਅੱਜ ਸਰਕਾਰ ਦਾ ਦਰਦ ਦੇਖਣਾ ਸੀ, ਕਿਉਂਕਿ ਹਿੰਦੂ ਰਾਸ਼ਟਰ ਦੇ ਨਾਅਰੇ ਲਾਉਣ ਵਾਲੇ ਤੇ ਜਸ਼ਨ ਮਨਾਉਣ ਵਾਲੇ ਕਿਸੇ ਪਾਸੇ ਵੀ ਨਹੀਂ ਲੱਭੇ। ਖਾਲਸੇ ਦੇ ਡਰ ਕਾਰਨ ਹੀ ਅੰਮ੍ਰਿਤਪਾਲ ਸਿੰਘ ਦੇ ਸਹੁੰ ਚੁੱਕ ਸਮਾਗਮ ਦੌਰਾਨ ਉਹਨਾਂ ਦੀਆਂ ਤਸਵੀਰਾਂ ਕਲਿੱਕ ਕਰਨ ਤੇ ਵੀ ਪਾਬੰਦੀਆਂ ਲਗਾਈਆਂ ਗਈਆਂ ਸਨ।
ਸੋ ਇਹ ਇੱਕ ਵੀਡੀਓ ਹੈ ਜਿਹੜੀ ਇਹ ਤਜਿੰਦਰਪਾਲ ਸਿੰਘ ਟਿੰਮਾ ਹੋਰਾਂ ਨੇ ਆਪਣੇ ਫੇਸਬੁੱਕ ਤੇ ਅਪਲੋਡ ਕੀਤੀ, ਜਿਸ ਦੀ ਮੁਖਾਲਫਤ ਕਰਦਿਆਂ ਹੋਇਆਂ ਜਿਹੜਾ ਇਹ ਸ਼ਖਸ ਹੈ ਲਖਵਿੰਦਰ, ਇਸ ਨੇ ਪੁਲਿਸ ਦੇ ਕੋਲ ਸ਼ਿਕਾਇਤ ਕੀਤੀ। ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਔਰ ਐਫ ਆਈ ਆਰ ਦੇ ਵਿੱਚ ਧਾਰਾ ਇੱਕ ਸੌ ਬਵੰਜਾ ਤੇ ਇੱਕ ਸੌ ਸਤਾਨਵੇਂ ਲਗਾ ਦਿੱਤੀ, ਜਿਸ ਦੇ ਵਿੱਚ ਮੁਲਕ ਦਾ ਮਾਹੌਲ ਖਰਾਬ ਕਰਨ ਦੀ, ਅਮਨ ਕਾਨੂੰਨ ਸ਼ਾਂਤੀ ਭੰਗ ਕਰਨ ਦੀ, ਦੇਸ਼ ਵਿਰੋਧ ਦੇ ਅਜਿਹੇ ਕੁਝ ਮਸਲੇ ਨੇ ਜਿਹੜੇ ਉਹ ਸ਼ਾਮਲ ਕੀਤੇ ਗਏ ਨੇ। ਹਾਲਾਂਕਿ ਇਸ ਪੂਰੇ ਮਸਲੇ ਦੇ ਵਿੱਚ ਜਿਹੜੀ ਹੈ ਸਿੱਖ ਸੰਸਥਾਵਾਂ ਨੇ, ਜਿਹੜੇ ਪੰਥਕ ਆਗੂ ਨੇ, ਉਹਨਾਂ ਵੱਲੋਂ ਵਿਰੋਧ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਇਹਨਾਂ ਵੱਲੋਂ ਐਫ ਆਈ ਆਰ ਦੀ ਨਿਖੇਧੀ ਵੀ ਕੀਤੀ ਗਈ ਔਰ ਕਿਹਾ ਕਿ ਲੀਗਲ ਫਾਈਟ ਅਸੀਂ ਲੜਾਂਗੇ ਜੇਕਰ ਸਰਕਾਰ ਜਾਂ ਪੁਲਿਸ ਇਹ ਐਫ ਆਈ ਆਰ ਵਾਪਸ ਨਹੀਂ ਲੈਂਦੀ। ਸਾਡੇ ਨਾਲ ਇਸ ਵਕਤ ਮੌਜੂਦ ਨੇ ਤਜਿੰਦਰ ਸਿੰਘ ਟਿੰਮਾ, ਖੁਦ ਲਾਈਵ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਸਾਰੇ ਮਸਲੇ ਦੀ। ਤਜਿੰਦਰਪਾਲ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਤਜਿੰਦਰਪਾਲ ਸਿੰਘ ਜੀ, ਜਿਹੜਾ ਜਿਹੜੀ ਐਫ ਆਈ ਆਰ ਹੋਈ ਹੈ ਜਾਂ ਜਿਹੜੀ ਸ਼ਿਕਾਇਤ ਹੋਈ ਹੈ, ਇਹਦੇ ਬਾਰੇ ਤੁਹਾਨੂੰ ਕੀ ਪਤਾ ਲੱਗਿਆ ਸੀ? ਕਿਸ ਤੋਂ ਪਤਾ ਲੱਗਿਆ? ਕੋਈ ਪੁਲਿਸ ਨੇ ਤੁਹਾਡੇ ਤੱਕ ਪਹੁੰਚ ਕੀਤੀ, ਕੋਈ ਫੋਨ ਆਇਆ, ਕੋਈ ਨੋਟਿਸ ਜਾਰੀ ਕੀਤਾ, ਤੁਹਾਨੂੰ ਇਨਕੁਆਇਰੀ ਜੁਆਇਨ ਕਰਨ ਲਈ ਕਿਹਾ ਗਿਆ?
ਇਹ Harpreet Singh ਜੀ, ਇਹ ਖਦਸ਼ਾ ਸਾਨੂੰ ਬਹੁਤ ਪਹਿਲਾਂ ਸੀਗਾ ਵੀ ਸਰਕਾਰ ਵੱਲੋਂ ਕਾਰਵਾਈ ਹੋਊਗੀ, ਕਿਉਂਕਿ ਲਗਾਤਾਰ ਧਮਕੀਆਂ ਮਿਲਦੀ ਰਹੀ ਸੀਗੀਆਂ, ਉਹ ਧਮਕੀਆਂ ਨੂੰ ਇੰਪਲੀਮੈਂਟ ਵੀ ਕੀਤਾ ਜਾ ਰਿਹਾ ਸੀਗਾ।
ਜੀ। ਹੂੰ ਹੂੰ ਹਾਂ ਹਾਂ
ਜਿਵੇਂ ਪਹਿਲਾਂ ਮੇਰੀ ਐਨ ਆਈ, ਪਹਿਲਾਂ ਮੇਰਾ ਪਾਸਪੋਰਟ ਜ਼ਬਤ ਕੀਤਾ ਗਿਆ, ਫਿਰ ਮੇਰੀ ਐਨ ਆਈ ਜਾਂਚ ਸਟਾਰਟ ਹੋਈ, ਫਿਰ ਇਨਕਮ ਟੈਕਸ ਦੇ ਇਨਕੁਆਇਰੀ ਸ਼ੁਰੂ ਹੋਈ, ਈਵਨ ਮੇਰੇ ਮਿਸਿਸ ਦੀ ਇਨਕੁਆਇਰੀ ਸ਼ੁਰੂ ਹੋਈ।
ਜੀ। ਹੂੰ ਹਾਂ ਹਾਂ ਹਾਂ
ਕੱਖ ਨਾ ਮਿਲਿਆ ਤਾਂ ਅਧਿਕਾਰੀ ਕਹਿਣ ਲੱਗੇ ਵੀ ਸਰਕਾਰ ਨਾਲ ਤਾਲਮੇਲ ਰੱਖੋ, ਮਿਲ ਕੇ ਚੱਲੋ, ਕਿਉਂ ਸਰਕਾਰ ਦੇ ਖਿਲਾਫ ਚੱਲਦੇ ਹੋ, ਇਹਦਾ ਖਮਿਆਜਾ ਭੁਗਤਣਾ ਪਊਗਾ।
ਹਾਂ ਹੂੰ
ਸਰਕਾਰ ਦੀ ਮਨਸ਼ਾ ਸਾਨੂੰ ਬੜੀ ਕਲੀਅਰ ਹੋ ਰਹੀ ਸੀਗੀ, ਕਿਉਂਕਿ ਅਸੀਂ ਸਰਕਾਰ ਦੀ ਹਰ ਉਸ ਗੱਲ ਦਾ ਵਿਰੋਧ ਕਰਦੇ ਸੀਗੇ ਜਿਹੜੀ ਗੱਲ ਦੇਸ਼ ਦੀ ਏਕਤਾ ਤੇ ਅਖੰਡਤਾ ਵਿੱਚ ਖਤਰਾ ਹੁੰਦੀ ਸੀ, ਜਿਹੜੀ ਦੇਸ਼ ਦੀ ਅਮਨ ਸ਼ਾਂਤੀ ਭਾਈਚਾਰੇ ਨੂੰ ਇਹ ਖਰਾਬ ਕਰ ਰਹੀ ਸੀ, ਜਿਹੜੀ ਨਫ਼ਰਤ ਦਾ ਮਾਹੌਲ ਪੈਦਾ ਕਰ ਰਹੀ ਸੀਗੀ।
ਹੂੰ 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 ਹੂੰ
ਤੇ ਸਰਕਾਰ ਨੂੰ ਇਹ ਸੀਗਾ ਵੀ ਇਹ ਸਾਡੇ ਖਿਲਾਫ ਕਿਉਂ ਬੋਲਦੇ ਆ।
ਟਿੰਮਾ ਸਾਹਿਬ, ਜਿਸ ਗੱਲ ਦੀ ਸ਼ਿਕਾਇਤ ਕੀਤੀ ਗਈ ਆ, ਉਹ ਥੋੜਾ ਜਿਹਾ ਥੋੜਾ ਜਿਹਾ ਮੈਨੂੰ ਉਸ ਵੀਡੀਓ ਬਾਰੇ ਦੱਸੋ ਕਿ ਤੁਸੀਂ ਕੋਈ ਡਿਮਾਂਡ ਕੀਤੀ ਸੀ, ਕੋਈ ਖਾਲਿਸਤਾਨ ਪੱਖੀ ਨਾਰੇ ਲਗਾਏ, ਤੁਸੀਂ ਸਰਕਾਰ ਦੇ ਪ੍ਰਤੀ ਕੋਈ ਗਲਤ ਬਿਆਨਬਾਜ਼ੀ ਕੀਤੀ, ਮੁਲਕ ਨੂੰ ਤੋੜਨ ਦੀ ਕੋਈ ਗੱਲ ਕੀਤੀ ਸੀ?
ਬੜੀ ਵਾਰ ਸਾਡੀ ਵਾਰਤਾ ਹੋਈ, ਅਸੀਂ ਕਿਹਾ ਵੀ ਸਾਨੂੰ ਬੋਲਣ ਦਾ। ਉਹ ਵੀਡੀਓ ਮੇਰੀ ਅੱਜ ਵੀ ਫੇਸਬੁੱਕ ਫੇਸਬੁੱਕ ਤੇ ਪਈ ਹੈ ਜੀ, ਉਹ ਡਿਲੀਟ ਨਹੀਂ ਕੀਤੀ ਮੈਂ, ਕਿਉਂਕਿ ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ।
ਹਾਂ ਜੀ।
ਜਦੋਂ ਪਾਰਲੀਮੈਂਟ ਵਿੱਚ ਇਹ ਨਾਅਰਾ ਵੱਜਿਆ ਜੈ ਹਿੰਦੂ ਰਾਸ਼ਟਰ ਦਾ, ਤੇ ਹਰ ਜਿਹੜਾ ਬੰਦਾ ਜਿਹੜਾ ਬੰਦਾ ਵੀ ਕਹਿੰਦਾ ਦੇਸ਼ ਨੂੰ ਪਿਆਰ ਕਰਦਾ ਹੈ, ਉਹਦੇ ਮਨ ਤੇ ਬੜਾ ਚਿੰਤਾ ਹੋਈ ਵੀ ਯਾਰ ਨਾਅਰਾ ਗਲਤ ਹੈ।
ਹਾਂ ਹੂੰ ਹਾਂ ਹੂੰ
ਪਰ ਅਫਸੋਸ ਇਸ ਗੱਲ ਦਾ ਹੋਇਆ ਵੀ ਜਿਹੜੇ ਭਾਜਪਾ ਦੇ ਸਾਂਸਦ ਸੀਗੇ, ਉਹਨਾਂ ਤਾੜੀਆਂ ਮਾਰ ਕੇ, ਮੇਜ਼ ਥਪਥਪਾ ਕੇ ਇਸ ਗੱਲ ਦਾ ਸਵਾਗਤ ਕੀਤਾ ਤੇ ਉਹਦੀ ਹੌਸਲਾ ਅਫਜ਼ਾਈ ਕੀਤੀ, ਹੱਲਾਸ਼ੇਰੀ ਦਿੱਤੀ ਗਈ।
ਹਾਂ
ਇਹ ਬੜਾ ਚਿੰਤਾ ਦਾ ਵਿਸ਼ਾ ਸੀਗਾ।
ਹਾਂ ਹਾਂ ਹੂੰ
ਹੁਣ ਜਦੋਂ ਵਾਰੀ ਆਈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਦੋਂ ਓਮ ਬਿਰਲਾ ਜੀ ਨੇ ਇੱਕ ਨਵਾਂ ਨਿਯਮ ਬਣਾਤਾ ਕਿ ਕੋਈ ਵੀ ਸਹੁੰ ਚੱਕਣ ਤੋਂ ਬਾਅਦ ਨਾਅਰਾ ਨਹੀਂ ਲਾਊਗਾ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਐਕਸ਼ਨ ਦਾ ਰਿਐਕਸ਼ਨ ਹੋਊਗਾ।
ਹੂੰ ਹਾਂ ਹੂੰ ਹੂੰ
ਉਹ ਤਾਂ ਭਾਵੇਂ ਜੋ ਮੈਂ ਉਹਨਾਂ ਦਾ ਸੁਭਾਅ ਨੂੰ ਜਾਣਦਾ, ਮੈਨੂੰ ਪਤਾ ਸੀਗਾ ਵੀ ਉਹ ਹਿੰਦੂ ਰਾਸ਼ਟਰ ਦੇ ਜਵਾਬ 'ਚ ਉਹ ਖਾਲਿਸਤਾਨ ਦੀ ਗੱਲ ਕਰਨਗੇ।
ਜੀ। ਹੂੰ
ਤੇ ਇਸ ਕਰਕੇ ਪਾਬੰਦੀ ਲੱਗੀ। ਕਮਾਲ ਦੀ ਗੱਲ ਹੈ ਵੀ ਨਿਯਮ ਦੇਖੋ ਬਣਾਇਆ ਗਿਆ, ਪੰਜ ਸੌ ਚੁਤਾਲੀ ਐਮਪੀ ਸਹੁੰ ਚੱਕ ਕੇ ਤੇ ਨਿਯਮ ਨਹੀਂ ਬਣਿਆ, ਦੋ ਬੰਦਿਆਂ ਤੋਂ ਪਹਿਲਾਂ ਨਿਯਮ ਬਣ ਗਿਆ।
ਹੂੰ ਹਾਂ ਹੂੰ
ਇੱਥੋਂ ਮਨਸ਼ਾ ਪਤਾ ਲੱਗਦੀ। ਮੈਂ ਕਿਹਾ ਸੀ ਵੀ ਜੇ ਤੁਸੀਂ ਇਹੋ ਜਿਹੀ ਗੱਲ ਕਰਦੇ ਹੋ ਨਾ, ਫਿਰ ਜਵਾਬ ਲੈਣ ਦਾ ਹੌਸਲਾ ਰੱਖਿਆ ਕਰੋ, ਫਿਰ ਘਬਰਾਇਆ ਨਾ ਕਰੋ, ਫਿਰ ਸੇਫ ਕਰੋ ਨਾ, ਸਾਹਮਣੇ ਮੁਕਾਬਲਾ ਕਰੋ ਜਿਹੜਾ ਬੰਦਾ ਸਾਹਮਣੇ ਆ ਰਿਹਾ।
ਹਾਂ ਹੂੰ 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 ਹੂੰ
ਫਿਰ ਲੁਕਦੇ ਕਿਉਂ? ਫਿਰ ਲੁੱਕ ਕੇ ਸਹੁੰ ਕਿਉਂ ਚੁਕਾਉਂਦੇ ਹੋ? ਫਿਰ ਕਿਉਂ ਵੀਡੀਓ ਫੋਟੋਆਂ ਤੇ ਪਾਬੰਦੀ ਲਾਉਂਦੇ ਹੋ?
ਹੂੰ
ਜਿੱਥੇ ਤੱਕ ਮੇਰੇ ਤੇ ਦੋਸ਼ ਲੱਗਿਆ ਵੀ ਅੰਮ੍ਰਿਤਪਾਲ ਦੀ ਮੈਂ ਹਮਾਇਤ ਕੀਤੀ ਹੈ, ਉਹਦੀ ਹਮਾਇਤ ਦੇ ਇਹ ਵੀਡੀਓ ਪਾਈ ਹੈ, ਤੇ ਮੈਂ ਕਹਿੰਦਾ ਪੰਜ ਲੱਖ ਲੋਕਾਂ ਨੇ ਹਮਾਇਤ ਕੀਤੀ ਹੈ ਉਹਦੀ।
ਹਾਂ ਹੂੰ
ਲੋਕਾਂ ਨੇ ਉਹਦੇ ਬਾਰੇ ਬੜੇ ਉੱਥੇ ਸਪੀਚਾਂ ਕੀਤੀਆਂ, ਬੜੇ ਮੋਰਚੇ ਲਾਏ, ਉੱਥੇ ਸਭਾ ਕੀਤੀਆਂ, ਤੇ ਪੰਜ ਲੱਖ ਲੋਕਾਂ ਤੇ ਕੇਸ ਦਰਜ ਹੋਣਾ ਚਾਹੀਦਾ।
ਹੂੰ ਹੂੰ ਹੂੰ
ਇਹ ਕੇਸ ਇਕੱਲਾ ਮੇਰੇ ਤੇ ਕਿਉਂ ਦਰਜ?
ਹੂੰ
ਅੱਜ ਉਹ ਉਹਨੇ ਸੰਵਿਧਾਨ ਦੀ ਸਹੁੰ ਚੱਕੀ ਆ, ਪਾਰਲੀਮੈਂਟ ਵਿੱਚ ਬੈਠਾ ਪਾਰਲੀਮੈਂਟ ਵਿੱਚ ਗਿਆ।
ਜੀ,
ਜੇ ਸਰਕਾਰ ਇੰਨੀ ਚਿੰਤਾਤੁਰ ਸੀ, ਸਰਕਾਰ ਨਾ ਬੁਲਾਉਂਦੀ ਉਹਨੂੰ।
ਹੂੰ ਸੋਨਾ ਚਕਾਂਦੇ। ਹੂੰ
ਇਹ ਸਿਰਫ ਉਹਦਾ ਬਹਾਨਾ ਲਾਇਆ ਗਿਆ। ਸਰਕਾਰ ਦੀ ਮਨਸ਼ਾ ਬੜੀ ਕਲੀਅਰ ਹੈ ਵੀ ਜਿਹੜਾ ਸਰਕਾਰ ਦੀ ਖਿਲਾਫਤ ਕਰੇ ਉਹਦਾ ਜ਼ਬਾਨ ਬੰਦ ਕਰਨ ਵਾਸਤੇ ਉਹਨੂੰ ਇੰਨਾ ਟੌਰਚਰ ਕਰੋ, ਝੂਠੇ ਕੇਸ ਪਾਓ ਤੇ ਉਹਨੂੰ।
ਹੂੰ ਹੂੰ ਟਿੰਮਾ ਸਾਹਿਬ, ਤੁਹਾਨੂੰ ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਸਰਕਾਰ ਸਰਕਾਰ ਜਾਣਬੁੱਝ ਕੇ ਤੁਹਾਨੂੰ ਫਸਾ ਰਹੀ ਹੈ ਜਾਂ ਮਾਮਲਾ ਦਰਜ ਕਰ ਰਹੀ ਹੈ? ਅਜਿਹੀ ਕੀ ਗੱਲ ਹੈ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਨੂੰ ਤੁਹਾਡੇ ਤੋਂ ਕੋਈ ਡਰ ਹੈ, ਚਿੰਤਾ ਹੈ ਕਿਸੇ ਤਰੀਕੇ ਦੀ?
ਕਿਉਂਕਿ ਜਦੋਂ ਰਾਜਸਥਾਨ ਦੇ ਵਿਧਾਨ ਸਭਾ ਇਲੈਕਸ਼ਨ ਹੋਏ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਤਿਜਾਰਾ ਹਲਕੇ 'ਚ ਸੰਦੀਪ ਦਾਇਮਾ ਨੇ ਬੀਜੇਪੀ ਦੀ ਸਟੇਜ ਤੋਂ ਅਨਾਉਂਸ ਕੀਤਾ ਸੀਗਾ, ਜੇ ਸਾਡੀ ਸਰਕਾਰ ਬਣੀ ਗੁਰਦੁਆਰੇ ਤੇ ਮਸਜਿਦ ਜੋ ਨਸੂਰ ਬਣ ਚੁੱਕਿਆ ਢਹਿ ਢੇਰੀ ਕਰ ਦਾਂਗੇ।
ਹਾਂ, ਹੂੰ ਹੂੰ
ਉਸ ਸਟੇਜ ਦੇ ਉੱਪਰ ਯੋਗੀ ਅਦਿੱਤਿਆਨਾਥ ਤੇ ਬਾਬਾ ਬਾਲਕਨਾਥ ਬੈਠੇ ਸੀਗੇ।
ਜੀ।
ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਤੁਰੰਤ ਉਸ ਗੱਲ ਨੂੰ ਕੰਡੈਮ ਕਰਦੇ, ਕੰਡੈਮ ਨਾ ਕਰਕੇ ਉਹਨਾਂ ਨੇ ਤਾੜੀਆਂ ਮਾਰੀਆਂ।
ਹੂੰ ਹੂੰ
ਉਹਨਾਂ ਦੀ ਤਾੜੀ ਵੱਜੀਆਂ ਤਾੜੀਆਂ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ ਕੇ ਵੀ ਇਹ ਆਗੂ ਜਿਹੜੇ ਗੁਰਦੁਆਰੇ ਜਾਂਦੇ ਆ, ਇਹ ਗੁਰਦੁਆਰੇ ਕੇ ਡਰਾਮੇ ਕਰਦੇ, ਤਾੜੀਆਂ ਮਾਰ ਰਹੇ ਆ।
ਹੂੰ ਹੂੰ
ਅਸੀਂ ਉਸ ਗੱਲ ਦਾ ਵਿਰੋਧ ਕੀਤਾ ਕਿ ਸਾਨੂੰ ਬੀਜੇਪੀ ਦੀ ਸੋਚ ਬੜੀ ਕਲੀਅਰ ਨਜ਼ਰ ਆ ਗਈ ਸੀ ਵੀ ਬੀਜੇਪੀ ਚਾਹੁੰਦੀ ਕੀ ਹੈ।
ਹੂੰ
ਅਸੀਂ ਉਹਦਾ ਵਿਰੋਧ ਕੀਤਾ, ਬੜਾ ਡਟਵਾਂ ਵਿਰੋਧ ਕੀਤਾ।
ਹੂੰ
ਹੋਇਆ ਕਿ ਵਿਰੋਧ ਦੇ ਨਤੀਜੇ ਵਜੋਂ ਗੰਗਾਨਗਰ ਹਨੂੰਮਾਨਗੜ੍ਹ ਜ਼ਿਲ੍ਹੇ ਦੇ ਗਿਆਰਾਂ ਚੋਂ ਨੌ ਸੀਟਾਂ ਬੀਜੇਪੀ ਹਾਰ ਗਈ।
ਹੂੰ
ਤੇ ਇਹ ਦੋਸ਼ ਸਾਰਾ ਸਾਨੂੰ ਦੇ ਰਹੇ ਸੀ ਵੀ ਸਿੱਖਾਂ ਨੇ ਵਿਰੋਧ ਕੀਤਾ, ਸਿੱਖ ਜਥੇਬੰਦੀ ਨੇ ਵਿਰੋਧ ਕੀਤਾ।
ਹੂੰ
ਉਦੋਂ ਅਸੀਂ ਇਹਨਾਂ ਦੇ ਅੱਖ 'ਚ ਰੜਕਣ ਲੱਗ ਗਏ ਸੀਗੇ।
ਹੂੰ
ਉਪਰੰਤ ਜਦੋਂ ਲੋਕ ਸਭਾ ਇਲੈਕਸ਼ਨ ਹੋਏ ਲੋਕ ਸਭਾ ਇਲੈਕਸ਼ਨ, ਫਿਰ ਇਹਨਾਂ ਨੇ ਇੱਕ ਤੁਗਲਕੀ ਫਰਮਾਨ ਜਾਰੀ ਕੀਤਾ ਵੀ ਕੋਈ ਸਿੱਖ ਕਿਰਪਾਨ ਪਾ ਕੇ ਵੋਟ ਨਹੀਂ ਪਾ ਸਕਦਾ।
ਜੀ, ਹੂੰ ਹੂੰ ਹੂੰ
ਇਹ ਐਲਾਨ ਹੋਇਆ ਰੈਸ਼ੀ ਨਗਰ 'ਚ, ਜਿਹੜਾ ਕੀਤਾ ਚੁਣਾਵ ਅਧਿਕਾਰੀ ਨੇ।
ਹੂੰ ਜੀ।
ਸਾਨੂੰ ਪਤਾ ਲੱਗਿਆ, ਅਸੀਂ ਤੁਰੰਤ ਉੱਥੇ ਪਹੁੰਚੇ ਰੈਸ਼ੀ ਨਗਰ।
ਹੂੰ
ਅਸੀਂ ਢਾਈ ਘੰਟੇ ਪੋਲਿੰਗ ਬੰਦ ਕਰਾਈ, ਆਪਣਾ ਰੋਸ ਜ਼ਾਹਿਰ ਕੀਤਾ।
ਹੂੰ
ਢਾਈ ਘੰਟੇ ਬਾਅਦ ਪ੍ਰਸ਼ਾਸਨ ਆਇਆ, ਉਹਨੇ ਮਾਫੀ ਮੰਗੀ ਤੇ ਦੁਬਾਰਾ ਪੋਲਿੰਗ ਸਟਾਰਟ ਹੋਈ।
ਹੂੰ
ਇਹੋ ਜਿਹੇ ਫਰਮਾਨ ਜਾਰੀ ਕਰਦੇ ਆ। ਤੀਜੀ ਘਟਨਾ ਹੁਣ ਤਾਜ਼ੀ ਤਾਜ਼ੀ ਹੋਈ ਹੈ
ਜੀ,
ਉਹਦੇ 'ਚ ਜਿਹੜੇ ਬੱਚੇ ਆਰਜੀਐਸ ਦੇ ਐਗਜ਼ਾਮ ਦੇਣ ਗਏ ਸੀਗੇ
ਜੀ ਜੀ,
ਕਮਾਲ ਦੀ ਗੱਲ ਦੇਖੋ, ਜਿਹੜੀ ਉੱਥੇ ਡਿਊਟੀ ਤੇ ਅਧਿਕਾਰੀ ਸੀ ਉਹ ਏਸੀਜੀਐਮ ਸੀਗੀ।
ਹੂੰ ਹਾਂ,
ਉਹਨੇ ਕਿਹਾ ਵੀ ਬੱਚੇ ਸਿੱਖ ਬੱਚਿਆਂ ਨੂੰ ਤੇ ਬੱਚਿਆਂ ਨੂੰ ਕਿਹਾ ਵੀ ਕਿਰਪਾਨਾਂ ਉਤਾਰੋ ਤਾਂ ਆ ਸਕਦੇ ਹੋ, ਜਦ ਕਿ ਸਾਡੇ ਕੋਲੇ ਹਾਈ ਕੋਰਟ ਦੀ ਰੂਲਿੰਗ ਸੀਗੀ ਵੀ ਇਹਨਾਂ ਨੂੰ ਅਧਿਕਾਰ ਹੈ ਵੀ ਕਕਾਰ ਪਾ ਕੇ ਐਗਜ਼ਾਮ ਦੇ ਸਕਦੇ ਆ।
ਹੂੰ ਹੂੰ ਠੀਕ ਹੈ।
ਉਹਨੇ ਹਾਈ ਕੋਰਟ ਰੂਲਿੰਗ ਤੋਂ ਬਾਹਰ ਜਾ ਕੇ ਬੱਚਿਆਂ ਨੂੰ ਐਗਜ਼ਾਮ 'ਚ ਨਹੀਂ ਬੈਠਣ ਦਿੱਤਾ।
ਹੂੰ ਹੂੰ
ਅਸੀਂ ਇਸ ਬੜਾ ਬੜਾ ਰੋਸ ਜ਼ਾਹਿਰ ਕੀਤਾ ਤੇ ਠੀਕ ਹੈ ਵੀ ਜਿਹੜੀ ਲਿਖਿਆ ਐਫ ਆਈ ਆਰ 'ਚ ਕਲੈਕਟਰ ਨੂੰ ਧਮਕਾਇਆ, ਮੈਂ ਧਮਕਾਇਆ ਨਹੀਂ, ਨਾ ਮੇਰੀ ਔਕਾਤ ਹੈ ਧਮਕਾਉਣ ਦੀ।
ਹੂੰ
ਮੈਂ ਆਪਣਾ ਪ੍ਰੋਟੈਸਟ ਜਾਰੀ ਕੀਤਾ ਸੀਗਾ। ਜਦੋਂ ਕਲੈਕਟਰ ਸਾਹਿਬ ਨੇ ਕਿਹਾ ਕਿ ਇਸ ਤੇ ਮੈਂ ਕਮੈਂਟ ਕਰੂੰਗਾ ਜੀ, ਅੱਗੇ ਭੇਜੂੰਗਾ, ਅਸੀਂ ਕਿਹਾ ਕਮੈਂਟ ਕਿਉਂ ਕਰੋਗੇ ਜੀ, ਤੁਸੀਂ ਕਾਰਵਾਈ ਕਰੋ।
ਹੂੰ ਹੂੰ
ਜਿਹੜੇ ਅਧਿਕਾਰੀ ਹੈ, ਜਿਹੜੇ ਅਫਸਰ ਹੈਗੇ ਹੈ, ਜੇ ਉਹ ਹਾਈ ਕੋਰਟ ਦੀ ਰੂਲਿੰਗ ਨਹੀਂ ਮੰਨਦੇ ਜਾਂ ਕਾਨੂੰਨ ਨਹੀਂ ਮੰਨਦੇ, ਜੇ ਇੱਕ ਸਿੱਖ ਕਾਨੂੰਨ ਨਾ ਮੰਨੇ ਤੁਸੀਂ ਤੁਰੰਤ ਕੇਸ ਦਰਜ ਕਰ ਦਿੰਦੇ ਹੋ, ਜੇ ਕੋਈ ਦੂਜਾ ਕਰੇ ਫਿਰ ਕਹਿੰਦੇ ਸੀ ਕਮੈਂਟ ਕਰਾਂਗੇ ਇਕੱਲਾ।
ਹਾਂ ਹੂੰ ਹੂੰ ਹੂੰ
ਸੋ ਇਸ ਕਰਕੇ ਬੀਜੇਪੀ ਔਖੀ ਸੀ, ਇਸ ਕਰਕੇ ਉਹਨਾਂ ਨੇ ਉਸ ਤੋਂ ਪਹਿਲਾਂ ਹੀ ਮੇਰੀ ਐਨਆਈ ਜਾਂਚ ਸ਼ੁਰੂ ਕੀਤੀ, ਇਨਕਮ ਟੈਕਸ ਦੀ ਮੇਰੀ ਜਾਂਚ ਸ਼ੁਰੂ ਕੀਤੀ।
ਠੀਕ ਹੈ ਟਿੰਮਾ ਸਾਹਿਬ, ਤੁਹਾਡੇ ਤੇ ਤੁਹਾਡੇ ਤੇ ਹੋਰ ਵੀ ਐਲੀਗੇਸ਼ਨ ਬਹੁਤ ਲਾਏ ਹੋਏ ਨੇ ਇਸ ਸ਼ਖਸ ਵੱਲੋਂ, ਹੋਰ ਵੀ ਐਲੀਗੇਸ਼ਨ ਲਾਏ ਨੇ ਐਫ ਆਈ ਆਰ ਦਰਜ ਕਰਾਉਣ ਵੇਲੇ ਕਿ ਤੁਸੀਂ ਖਾਲਿਸਤਾਨ ਪੱਖੀ ਲੋਕਾਂ ਦੇ ਸੰਪਰਕ ਦੇ ਵਿੱਚੋਂ, ਤੁਸੀਂ ਉਹਨਾਂ ਦੀਆਂ ਵੀਡੀਓ ਵਾਇਰਲ ਕਰਦੇ ਰਹਿੰਦੇ ਹੋ, ਤੁਸੀਂ ਖਾਲਿਸਤਾਨ ਦਾ ਸਮਰਥਨ ਕਰਦੇ ਹੋ, ਅਜਿਹੀਆਂ ਹੋਰ ਬੜੀਆਂ ਚੀਜ਼ਾਂ ਨੇ ਕਿ ਤੁਸੀਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਸਰ, ਇਹ ਸ਼ਖਸ ਦੀ ਕੋਈ ਹੈਸੀਅਤ ਨਹੀਂ ਗੀ। ਇਹ ਸ਼ਖਸ ਜਿਹੜਾ ਗਰੁੱਪ ਹੈਗਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਨਿਸ਼ਕਾਸਿਤ ਲੋਕ ਹੈ ਉਹਨਾਂ ਦਾ ਗਰੁੱਪ ਹੈ।
ਹੂੰ ਹੂੰ
ਇਹ ਇਹਨਾਂ ਪਿੱਛੇ ਜਿਹੜੇ ਸੰਘ, ਬੀਜੇਪੀ ਤੇ ਸਿੱਖ ਵਿਰੋਧੀ ਤਾਕਤਾਂ ਇੱਕ ਮੰਨਤਾ ਕਿ ਇਹ ਹੈਗੇ ਆ।
ਹੂੰ
ਇਹਨਾਂ ਦੇ ਵਿੱਚ ਇਹ ਵੀ ਨਹੀਂ ਪਤਾ ਵਿਚਾਰਿਆਂ ਨੂੰ, ਇਹਨਾਂ ਸਾਈਨ ਕਰਾ ਲੈਂਦੇ ਆ ਤੇ ਕਰ ਦਿੰਦੇ ਆ।
ਹੂੰ ਹੂੰ
ਇਹ ਨਹੀਂ, ਇਹ ਬੰਦੇ ਇਹਨਾਂ ਪਿੱਛੇ ਤਾਕਤਾਂ, ਉਹ ਤਾਕਤਾਂ ਦੀ ਗੱਲ ਕਰ ਰਹੇ ਆ, ਉਹ ਜਾਣਬੁੱਝ ਕੇ ਸਾਡੇ ਤੇ ਇਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੀ ਚੁੱਪ ਰਹਿਣਾ, ਇਹ ਬੋਲਣ ਨਾ।
ਹੂੰ ਹੂੰ ਹੂੰ
ਕਿਉਂਕਿ ਪਹਿਲਾਂ ਸਮਾਂ ਅਸੀਂ ਪੰਜਾਬ ਦੇ ਹਾਲਾਤ ਵੇਖੇ ਆ ਵੀ ਜਾ ਕੇ ਮੁਕਾਬਲੇ 'ਚ ਮਾਰਤਾ, ਨਹਿਰ ਦੇ ਕੰਢੇ ਮਾਰਤਾ, ਬੰਬੀ ਤੇ ਮਾਰਤਾ, ਦਰਿਆ ਸਿੱਟਤਾ।
ਜੀ
ਹੁਣ ਉਹ ਹਾਲਾਤ ਨਹੀਂ ਗਏ।
ਹੂੰ
ਹੁਣ ਇਸ ਕਰਕੇ ਇਹਨਾਂ ਨੇ ਇਹ ਚਾਲਾਂ ਚੱਲੀਆਂ ਵੀ ਕੇਸਾਂ ਫਸਾਓ।
ਹੂੰ
ਇਹ ਤੁਸੀਂ ਵੇਖੋ ਕਿ ਲਗਾਤਾਰ ਮੇਰੇ ਤੇ ਇਹ ਸਵਾ ਸਾਲ 'ਚ ਅੱਠ ਕੇ ਨੌ ਕੇਸ ਹੋਏ ਆ, ਨੌ ਕੇਸਾਂ 'ਚੋਂ ਅੱਠ ਕੇਸਾਂ ਤੇ ਮੇਰੇ ਤੇ ਐਫ ਆਰ ਲੱਗ ਚੁੱਕੀ ਹੈ।
ਜੀ ਹੂੰ
ਹੁਣ ਸਰਕਾਰ ਦੀ ਮਨਸ਼ਾ ਕੀ ਹੈ? ਮੈਂ ਕੱਲ ਵੀ ਜੋਧਪੁਰ ਗਿਆ ਸੀ, ਵਕੀਲ ਨਾਲ ਸਲਾਹ ਕੀਤੀ, ਉਹ ਕਹਿੰਦਾ ਬੜਾ ਕੇਸ ਤਾਂ ਬਣਦਾ ਹੀ ਨਹੀਂਗਾ।
ਜੀ ਹਾਂ
ਸਰਕਾਰ ਦੀ ਮਨਸ਼ਾ, ਪੁਲਿਸ ਦੀ ਮਨਸ਼ਾ, ਕੇਸ ਪਾਓ, ਅੰਦਰ ਭੇਜ ਦਿਓ, ਪੰਜ ਸੱਤ ਮਹੀਨੇ ਲੱਗਣਗੇ, ਖੱਜਲ ਖਵਾਰ ਹੋਊਗਾ, ਮੁੜ ਕੇ ਬਰੀ ਹੁੰਦਾ ਹੋ ਜਾ, ਕੀ ਫਰਕ ਪੈਂਦਾ ਕਿਸੇ ਨੂੰ?
ਹੂੰ ਹੂੰ
ਸਿਰਫ ਇਹ ਖੱਜਲ ਖਵਾਰ ਕਰ ਰਹੇ ਆ। ਸਭ ਨੂੰ ਪਤਾ ਕੇਸ ਕੁਛ ਨਹੀਂਗਾ।
ਹੂੰ
ਵੀ ਜੇ ਖਾਲਿਸਤਾਨ ਦੀ ਹਮਾਇਤ ਦੀ ਗੱਲ ਹੈ, ਮੈਂ ਕਹਿੰਦਾ ਪੂਰਾ ਸ਼ਹਿਰ ਮੇਰੇ ਨਾਲ ਖੜਾ ਜੀ।
ਹੂੰ ਹੂੰ
ਅਸੀਂ ਗੰਗਾਨਗਰ ਸਮਾਜਿਕ ਕੰਮ ਕਰਦੇ ਹਾਂ, ਤੁਹਾਨੂੰ ਧਿਆਨ ਹੋਊਗਾ ਲੋਹੜੀ ਤੀਆਂ ਦੀ ਬੜਾ ਮਸ਼ਹੂਰ ਪ੍ਰੋਗਰਾਮ ਸਾਡਾ।
ਜੀ
ਹਰ ਸਾਲ ਅਸੀਂ ਇੱਕੀ ਇੱਕੀ ਕਰੋੜ ਦੇ ਪੈਕੇਜ ਦਿੰਦੇ ਹਾਂ।
ਹਾਂਜੀ ਹਾਂ ਹੂੰ
ਇੱਕੀ ਕਰੋੜ ਰੁਪਇਆ ਕੌਣ ਦਿੰਦਾ? ਸਾਨੂੰ ਲੋਕ ਦਿੰਦੇ ਆ।
ਹੂੰ
ਸਾਡੀ ਸਿੱਖਾਂ ਦੀ ਗਿਣਤੀ ਘੱਟ ਹੈ, ਬਹੁ ਗਿਣਤੀ ਦੂਜੇ ਲੋਕਾਂ ਦੀ ਹੈ, ਸਭ ਸਾਡਾ ਸਹਿਯੋਗ ਕਰਦੇ ਆ।
ਹੂੰ
ਇਸੇ ਕਰ ਦੁੱਖ ਇਹਨਾਂ ਦੁੱਖ ਹੈਗੇ ਆ ਵੀ ਪੂਰਾ ਸ਼ਹਿਰ ਇਹਨਾਂ ਨਾਲ ਖੜਾ ਹੈ, ਹਰ ਧਰਮ ਦੇ ਲੋਕ ਨਾਲ ਖੜੇ ਆ।
ਹੂੰ
ਬੀਜੇਪੀ ਤਾਂ ਦੁਖੀ ਹੈ ਵੀ ਇਹ ਵਾਰ-ਵਾਰ ਸੱਚ ਦੀ ਗੱਲ ਕਰਦੇ ਆ।
ਹੂੰ
ਅਸੀਂ ਚਾਹ ਕੇ ਕੁਝ ਨਹੀਂ ਕਰ ਸਕਦੇ। ਇਹ ਸਾਡੇ ਕਿਰਦਾਰ ਨੂੰ ਖਤਮ ਕਰਨ ਵਾਸਤੇ, ਸਾਡੀ ਛਵੀ ਖਤਮ ਕਰਨ ਵਾਸਤੇ ਤੇ ਸਾਡੀ ਆਵਾਜ਼ ਖਤਮ ਕਰਨ ਵਾਸਤੇ ਇਹੋ ਜਿਹੀ ਕੋਝੀਆਂ ਚਾਲਾਂ ਬੀਜੇਪੀ ਚੱਲ ਰਹੀ ਹੈ।
ਹੂੰ ਠੀਕ ਹੈ ਟਿੰਮਾ ਸਾਹਿਬ, ਤੁਹਾਡਾ ਪਿਛੋਕੜ ਹੈ ਜਿਹੜਾ, ਉਹ ਪਿਛੋਕੜ ਵੀ ਬੜਾ ਅਗਰੈਸਿਵ ਜਿਹਾ ਰਿਹਾ। ਚੁਰਾਸੀ ਦੇ ਵਿੱਚ ਵੀ ਤੁਹਾਡੇ ਤੇ ਐਨ ਐਸ ਏ ਲੱਗੀ, ਤੁਸੀਂ ਸਰਗਰਮ ਸਿਆਸਤ ਦੇ ਵਿੱਚ ਰਹੇ, ਕੋਈ ਲੋਕ ਕਹਿੰਦੇ ਨੇ ਕਿ ਗਰਮ ਖਿਆਲੀਆਂ ਦੇ ਇਨ ਟੱਚ ਦੇ ਵਿੱਚ ਪਹਿਲਾਂ ਵੀ ਰਹੇ ਤੇ ਹੁਣ ਵੀ ਹੈਗੇ ਹੋ। ਤੁਹਾਨੂੰ ਲੱਗਦਾ ਕਿ ਤੁਹਾਡੇ ਪਿਛੋਕੜ ਨੂੰ ਵੀ ਧਿਆਨ ਦੇ ਵਿੱਚ ਰੱਖਦੇ ਹੋਏ ਅਜਿਹੀਆਂ ਕਾਰਵਾਈਆਂ ਕਰਨੀਆਂ ਬੜੀਆਂ ਸੌਖੀਆਂ ਨੇ ਇਹਨਾਂ ਲਈ?
ਮੇਰੀ ਬੇਨਤੀ ਹੈ ਜੀ, ਮੈਂ ਆਪਰੇਸ਼ਨ ਬਲੂ ਸਟਾਰ ਗ੍ਰਿਫਤਾਰ ਹੋਇਆ ਸੀਗਾ, ਉਸ ਤੋਂ ਬਾਅਦ ਵੀ ਜੇਲ੍ਹਾਂ 'ਚ ਰਿਹਾ, ਮੈਂ ਤਕਰੀਬਨ ਦਸ ਸਾਲ ਜੇਲ੍ਹ ਕੱਟੀ ਹੈ, ਪਰ ਇੱਕ ਵੀ ਕੇਸ ਮੇਰੇ ਤੇ ਨਾ ਜੀ ਪਰਸਨਲ ਕੇਸ ਨਹੀਂ ਹੈਗਾ, ਸਾਰੇ ਕੌਮੀ ਕੇਸ ਹੈ।
ਹਾਂ ਹੂੰ ਹੂੰ ਹੂੰ
ਮੇਰੇ ਤੇ ਤਿੰਨ ਐਨ ਐਸ ਏ ਲੱਗੀ ਹੈ ਪਹਿਲਾਂ, ਮੈਂ ਤਿੰਨ ਐਨ ਐਸ ਏ ਭੁਗਤੀ ਹੈਗੀਆਂ, ਪਰ ਹਰ ਵਾਰੀ ਮੈਂ ਕੇਸਾਂ 'ਚੋਂ ਬਰੀ ਹੋਇਆ, ਇੱਕ ਕੇਸ ਵਿੱਚ ਮੈਨੂੰ ਸਜ਼ਾ ਨਹੀਂ ਹੋਈ, ਸਿੰਗਲ ਕੇਸ ਵਿੱਚ ਸਜ਼ਾ ਨਹੀਂ ਹੋਈ ਮੈਨੂੰ।
ਹੂੰ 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 ਹੂੰ
ਸਰਕਾਰਾਂ ਕੇਸ ਪਾਉਂਦੀਆਂ, ਉਹ ਮਕਸਦ ਕੋਈ, ਉਹ ਪਹਿਲਾਂ ਵੀ ਇਹੀ ਗੱਲ ਸੀਗੀ ਵੀ ਬੋਲਣ ਨਾ।
ਹੂੰ ਹੂੰ
ਹੁਣ ਬੀਜੇਪੀ ਕਹਿੰਦੀ ਹੈ ਬੋਲੋ ਨਾ, ਬੋਲੋ ਨਾ, ਅਸੀਂ ਕਹਿੰਦੇ ਚੱਲ ਨਹੀਂ ਬੋਲਦੇ।
ਹੂੰ
ਤੁਸੀਂ ਸਾਡਾ ਦੁੱਖ ਤਾਂ ਸੁਣੋ, ਸਾਡੀ ਤਕਲੀਫ ਤਾਂ ਸੁਣੋ ਬੈਠ ਕੇ, ਵੀ ਤੁਸੀਂ ਸਾਡੀ ਕਿਰਪਾਨਾਂ ਲਾਹ ਰਹੇ ਹੋ, ਸਾਡੀਆਂ ਦਸਤਾਰਾਂ ਲਾਹ ਰਹੇ ਹੋ, ਹਨਾ, ਗੁਰਦੁਆਰੇ ਦਖਲਅੰਦਾਜ਼ੀ ਕਰ ਰਹੇ ਹੋ, ਗੁਰਦੁਆਰੇ ਨਸੂਰ ਕਹਿ ਰਹੇ ਹੋ, ਅਸੀਂ ਬੋਲੀਏ ਵੀ ਨਾ, ਵੀ ਕੁੱਟੀਏ ਵੀ, ਤਰੋਣੀ ਨਾ ਦਈਏ, ਇਹ ਕਿੱਦਾਂ ਹੋ ਸਕਦਾ ਆ ਕੇ?
ਹੂੰ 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 ਹੂੰ
ਕਦੀ ਬੀਜੇਪੀ ਨੇ ਪੁੱਛਿਆ ਵੀ ਸਿੱਖਾਂ ਨੂੰ ਭਾਈ ਤੁਹਾਡੀ ਤਕਲੀਫ ਕੀ ਹੈ? ਹੁਣ ਇੱਥੇ ਇੱਥੇ ਆਏ ਸੀਗੇ ਇਹ ਭਜਨ ਲਾਲ ਜੀ, ਸਾਡੇ ਹੈਗੇ ਆ, ਸੀਐਮ ਹੈਗੇ ਆ ਹਨੂੰਮਾਨਗੜ੍ਹ, ਤੇ ਕੋਈ ਸਿੱਖ ਹੈਗੇ ਸੀ ਵਿਚਾਰੇ ਆਪਣੇ ਪ੍ਰਾਈਵੇਟ ਕੰਮ ਵਾਸਤੇ ਗਿਆਪਨ ਦਿੱਤਾ ਤੇ ਉਹ ਲਾਂਭਾ ਦੇਣ ਲੱਗ ਗਏ ਵੀ ਸਿੱਖ ਤਾਂ ਸਾਨੂੰ ਵੋਟ ਦਿੰਦੇ ਨਹੀਂ ਗੇ।
ਜੀ ਜੀ ਹੂੰ ਹੂੰ
ਉਹ ਮੇਰੇ ਕੋਲ ਆਏ, ਮੈਂ ਕਿਹਾ ਤੁਸੀਂ ਕਹਿਣਾ ਸੀ ਵੀ ਜੀ ਕਿਉਂ ਨਹੀਂ ਦਿੰਦੇ, ਇਹਦਾ ਕਾਰਨ ਵੀ ਪੁੱਛ ਲਓ ਤੁਸੀਂ, ਵੀ ਕਾਰਨ ਤਾਂ ਪੁੱਛ ਨਹੀਂ ਰਹੇ, ਆਪਣੀ ਗੱਲ ਰੱਖ ਰਹੇ ਹੋ।
ਹੂੰ ਹੂੰ ਹੂੰ
ਸਿੱਖਾਂ ਦਾ ਦਰਦ ਬੜਾ ਵਾਜਬ ਹੈ ਜੀ, ਬੜਾ ਵਾਜਬ ਦਰਦ ਹੈ।
ਹੂੰ
ਤੁਸੀਂ ਦੇਖੋ ਪਤਾ ਸਾਡੇ ਭਾਵਨਾ ਕਿਉਂ, ਅਸੀਂ ਕਿਉਂ ਬੋਲਦੇ ਹਾਂ।
ਜੀ।
ਹੁਣ ਪਿੱਛੇ ਜੇ ਤੁਸੀਂ ਤੁਹਾਨੂੰ ਤਾਂ ਜਿੱਥੋਂ ਜ਼ਿਆਦਾ ਅਸੀਂ ਡਿਬੇਟ ਕੀਤੀ ਹੈ ਅਮਿਤ ਸ਼ਾਹ ਜੀ ਬਾਰੇ, ਜਿਹੜਾ ਪਾਰਲੀਮੈਂਟ ਬੋਲੇ ਸੀਗੇ ਵੀ ਇਹ ਮਾਫੀ ਨਹੀਂ ਮੰਗੀ ਕਿਉਂ ਛੱਡੀਏ, ਵੀ ਜੇ ਉਹਨਾਂ ਨੇ ਸਜ਼ਾ ਭੁਗਤ ਲਈ ਫਿਰ ਮਾਫੀ ਦੀ ਗੱਲ ਕਿੱਥੇ ਰਹਿ ਗਈ?
ਹੂੰ ਜੀ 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 ਬਿਲਕੁਲ। ਹੂੰ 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 ਹੂੰ
ਜਿਹੜੇ ਬਿਲਕਿਸ ਬਾਨੋ ਦੇ ਬਲਾਤਕਾਰੀ ਸੀਗੇ, ਜਦੋਂ ਰਿਹਾ ਹੋਏ ਕਿ ਉਹਨਾਂ ਮਾਫੀ ਮੰਗੀ ਉਹਨਾਂ ਨੇ?
ਹੂੰ
ਜਿਹੜੇ ਬਾਕੀ ਲੋਕ ਰਿਹਾ ਕਰ ਰਹੇ ਜੇਲ੍ਹਾਂ ਚੋਂ, ਕਿ ਮਾਫੀਆਂ ਮੰਗ ਕੇ ਰਿਹਾ ਹੁੰਦੇ ਆ?
ਹੂੰ
ਮਾਫੀ ਬਾਰੇ ਤਾਂ ਵਜ਼ੀਰ ਖਾਨ ਵੀ ਕਹਿੰਦਾ ਸਾਹਿਬ ਜਦ ਮਾਫੀ ਮੰਗ ਲਓ, ਤੇ ਮਾਫੀ ਅਮਿਤ ਸ਼ਾਹ ਵੀ ਕਹਿ ਰਿਹਾ ਮਾਫੀ ਮੰਗ ਲਓ।
ਹੂੰ
ਤੇ ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਸੋਚ ਫਰਕ ਕੀ ਹੈ ਮੁਗਲ ਕਾਲ 'ਚ ਤੇ ਭਾਜਪਾ ਕਾਲ 'ਚ ਫਰਕ ਕੀ ਹੈ?
ਹੂੰ ਹੂੰ
ਅਸੀਂ ਇੰਨੀ ਗੱਲ ਲੋਕਾਂ ਨੂੰ ਦੱਸ ਦਿੰਦੇ ਹਾਂ, ਇਹ ਸਾਡਾ ਦੋਸ਼ ਹੈ।
ਹੂੰ ਹੂੰ ਕਿ ਲੋਕ
ਸਾਡਾ ਦੋਸ਼ ਇਹ ਹੈ ਵੀ ਅਸੀਂ ਕਹਿੰਦੇ ਵੀ ਔਰੰਗਜ਼ੇਬ ਜਨੇਊ ਉਤਾਰਦਾ ਸੀਗਾ ਤੇ ਬੀਜੇਪੀ ਕਿਰਪਾਨਾਂ ਉਤਾਰਦੀ ਹੈ, ਇਹ ਸਾਡਾ ਦੋਸ਼ ਹੈ।
ਹੂੰ
ਅਸੀਂ ਨਾ ਬੋਲੀਏ, ਬੀਜੇਪੀ ਦੀ ਹਮਾਇਤ ਕਰ ਦਈਏ, ਸਾਡੇ ਵਰਗਾ ਦੇਸ਼ ਭਗਤ ਹੈ ਨਹੀਂ ਕੋਈ। ਹਕੀਕਤ ਇਹ ਹੈ ਅਸੀਂ ਇਹਨਾਂ ਤੋਂ ਵੱਡੇ ਦੇਸ਼ ਭਗਤ ਹਾਂ।
ਹੂੰ
ਅਸੀਂ ਸਮਾਜ ਭਲਾਈ ਦੇ ਕੰਮਾਂ 'ਚ ਇਹਨਾਂ ਤੋਂ ਮੂਹਰਲੀ ਕਤਾਰ 'ਤੇ ਬੈਠੇ ਹਾਂ। ਅੱਜ ਬੀਜੇਪੀ ਸਾਡੇ ਗੰਗਾਨਗਰ ਵੇਖ ਲਿਓ ਤੇ ਸਾਡਾ ਗੂਗਲ ਤੇ ਰਿਕਾਰਡ ਕੱਢ ਕੇ ਵੇਖ ਲਿਓ,
ਬਿਲਕੁਲ ਠੀਕ ਹੈ ਜੀ, ਮੈਂ ਪੜ੍ਹਿਆ ਕਾਫੀ ਕੁਝ ਤੁਸੀਂ ਕਰਦੇ ਹੋ।
ਬਸ ਗੱਲ ਇੰਨੀ ਹੈ।
ਇੱਕ ਇੱਕ ਟਿੰਮਾ ਸਾਹਿਬ ਹੋਰ, ਮਤਲਬ ਇਹ ਇਹ ਕਿੰਨਾ ਦੁਖਾਂਤ ਵੀ ਕਹਿ ਸਕਦੇ ਹਾਂ ਕਿ ਨਵੇਂ ਕਾਨੂੰਨ ਜਿਹੜੇ ਆਏ ਨੇ, ਉਹਨਾਂ ਨਵੇਂ ਕਾਨੂੰਨਾਂ ਦੇ ਤਹਿਤ ਬੀ ਐਨ ਐਸ ਦੀ ਧਾਰਾ ਇੱਕ ਸੌ ਬਵੰਜਾ ਤੇ ਇੱਕ ਸੌ ਸਤਾਨਵੇਂ ਤਹਿਤ ਮੁਲਕ ਦੇ ਵਿੱਚ ਪਹਿਲਾ ਦੇਸ਼ਧ੍ਰੋਹ ਦਾ ਕੇਸ ਹੋਇਆ, ਉਹ ਵੀ ਇੱਕ ਸਿੱਖ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਇਹ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਾਡਾ ਸਭ ਤੋਂ ਵੱਡਾ ਦੁਖਾਂਤ ਹੈ?
ਮਹਾਰਾਜ ਮੈਂ ਕਹਿੰਦਾ ਮੇਰੀ ਖੁਸ਼ਕਿਸਮਤੀ ਹੈ ਵੀ ਪਹਿਲਾ ਮੈਡਲ ਮੈਨੂੰ ਮਿਲਿਆ, ਇਹ ਕਿਸੇ ਦਾ ਭੁਗਤਣਾ ਪੈਣਾ ਹੀ ਸੀਗਾ।
ਹੂੰ ਹੂੰ
ਇਹ ਚੰਗੀ ਗੱਲ ਮਹਾਰਾਜ, ਮੈਂ ਕਹਿੰਦਾ ਜਿੰਨਾ ਸਾਡੇ ਤੇ ਇਹ ਕੇਸ ਪੈਣਗੇ ਨਾ, ਮੈਨੂੰ ਸਾਡੀ ਦਾਤਰੀ ਸੀ ਮੈਨੂੰ ਸੋਏ, ਉਹਨਾਂ ਵਾਸਤੇ ਸੁਚੇਤ ਹੋਵਾਂਗੇ, ਉਹਨਾਂ ਅਸੀਂ ਇਹ ਆਪਣੀ ਗੱਲ ਠੋਕ ਕੇ ਕਰ ਸਕਾਂਗੇ।
ਇਹ ਚੰਗੀ ਗੱਲ, ਸਾਡੀ ਕੌਮ ਜਾਗਦੀ ਹੈ। ਅੱਜ ਜਿਸ ਤਰ੍ਹਾਂ ਮੇਰੇ ਤੇ ਕੇਸ ਪਿਆ, ਜਿਸ ਤਰ੍ਹਾਂ ਇਹਦਾ ਰਿਐਕਸ਼ਨ ਆਇਆ, ਪੂਰੇ ਵਰਲਡ ਦੇ ਸਿੱਖ ਇਕੱਠੇ ਹੋਏ, ਤਖਤਾਂ ਦੇ ਜਥੇ ਜਥੇਦਾਰ ਸਾਹਿਬਾਨ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਜਥੇਬੰਦੀਆਂ ਸਭ ਨੇ ਆਵਾਜ਼ ਬੁਲੰਦ ਕੀਤੀ। ਮੈਂ ਚਾਹੁੰਦਾ ਵੀ ਇਹ ਆਵਾਜ਼ ਬੁਲੰਦ ਹੋਣੀ ਚਾਹੀਦੀ ਹਰ ਕੇਸ ਤੇ ਆ ਕੇ।
ਹੂੰ
ਕੌਮ ਨੂੰ ਇਕੱਠੇ ਹੋਣਾ ਪੈਣਾ, ਲਾਮਬੰਦ ਹੋਣਾ ਪੈਣਾ, ਤਾਂ ਕਿ ਤਾਂ ਆਪਾਂ ਇਹਨਾਂ ਦੀ ਨੱਕ 'ਚ ਨਕੇਲ ਪਾ ਸਕਦੇ ਹਾਂ।
ਹੂੰ
ਮੈਂ ਨਾ ਹੁਣੇ ਗੱਲ ਕਰ ਰਿਹਾ ਸੀ ਤੁਹਾਡੇ ਇੱਕ ਇਹ ਵੀਰ ਨਾਲ, ਪੱਤਰਕਾਰ ਵੀਰ ਨਾਲ ਹੀ, ਮੈਂ ਕਿਹਾ ਪੰਜਾਬ ਦਾ ਦੁਖਾਂਤ ਹੈ।
ਜੀ। ਹੂੰ
ਅੱਜ ਲੋਕ ਅਕਾਲੀ ਦਲ ਨੂੰ ਗਾਲਾਂ ਕੱਢਦੇ ਆ, ਠੀਕ ਹੈ, ਮੰਨਦਾ ਮੈਂ ਗਲਤੀ ਹੁੰਦੀਆਂ, ਪਰ ਕੀ ਅਕਾਲੀ ਦਲ ਨੇ ਦਰਬਾਰ ਸਾਹਿਬ ਢਾਤਾ ਸੀਗਾ?
ਹੂੰ ਹੂੰ
ਕੀ ਅਕਾਲ ਤਖਤ ਤੇ, ਤੇ ਟੈਂਕ ਚੜਾਤੇ ਸੀਗੇ? ਕੀ ਲੋਥਾਂ ਦੇ ਢੇਰ ਲਾਤੇ ਸੀਗੇ?
ਹੂੰ
ਕੀ ਟਾਇਰ ਤੇ ਸਿੱਖਾਂ ਦੇ ਗਲਾਂ ਟਾਇਰ ਪਾ ਪਾ ਕੇ ਸਾੜਿਆ ਅਕਾਲੀ ਦਲ ਨੇ?
ਹੂੰ
ਉਹ ਕਾਂਗਰਸ ਜਿਤਾ ਰਹੇ ਹਾਂ ਅਸੀਂ, ਉਹ ਲੋਕ ਜਿਤਾ ਰਹੇ ਹਾਂ ਜਿਨ੍ਹਾਂ ਲੱਡੂ ਵੰਡੇ ਸੀ, ਉਹ ਜਿਤਾ ਰਹੇ ਹਾਂ।
ਹੂੰ ਹੂੰ
ਕਮਾਲ ਦੀ ਗੱਲ ਸੀ, ਆਪਣੇ ਸਿੱਖ ਹਰਾ ਰਹੇ ਹਾਂ ਆ ਕੇ।
ਟਿੰਮਾ ਸਾਹਿਬ, ਹੁਣ ਅੱਗੇ ਅੱਗੇ ਤੁਸੀਂ ਕੀ ਸੋਚਿਆ?
ਇਹ ਜਿਹੜਾ ਦਰਦ ਪੀੜਾ ਨਾ, ਇਹ ਪੰਜਾਬ ਤੋਂ ਬਾਹਰ ਬੈਠੇ ਲੋਕ ਜ਼ਿਆਦਾ ਬਿਹਤਰ ਸਮਝਦੇ ਆ।
ਕਿਉਂਕਿ ਕਾਨੂੰਨੀ, ਕਿਉਂਕਿ ਜੇ ਤੁਹਾਡੇ ਤੇ ਐਫ ਆਈ ਆਰ ਹੋਈ ਹੈ, ਇਹ ਐਫ ਆਈ ਆਰ ਤਾਂ ਇਹ ਇੱਦਾਂ ਰੱਦ ਹੋਣ ਵਾਲੀ ਤਾਂ ਹੈ ਨਹੀਂ, ਕਾਨੂੰਨੀ ਪ੍ਰਕਿਰਿਆ ਤਾਂ ਚੱਲੇਗੀ। ਅਸੀਂ ਪੁਲਿਸ ਤੱਕ ਵੀ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਅਸੀਂ ਜਾਂਚ ਕਰ ਰਹੇ ਹਾਂ, ਹਲੇ ਉਹਨਾਂ ਨੂੰ ਅਸੀਂ ਅਰੈਸਟ ਨਹੀਂ ਕੀਤਾ, ਅਸੀਂ ਜਾਂਚ ਕਰ ਰਹੇ ਹਾਂ, ਜੇ ਦੋਸ਼ਾਂ ਦੇ ਵਿੱਚ ਕੋਈ ਸੱਚਾਈ ਪਾਏਗੀ ਤਾਂ ਟਿੰਮੇ ਨੂੰ ਗ੍ਰਿਫਤਾਰ ਕਰਾਂਗੇ ਅਸੀਂ।
ਮੈਂ ਤਾਂ ਪਹਿਲਾਂ ਹੀ ਤਿਆਰ ਹਾਂ ਜੀ।
ਹੂੰ
ਅੱਜ ਮੈਂ ਪਹਿਲਾਂ ਦੱਸਿਆ ਵੀ ਜੇ ਮੈਂ ਸੱਚ ਬੋਲਣਾ ਬੰਦ ਕਰਦਾ ਤੇ ਮੇਰੇ ਤੇ ਕੋਈ ਕੇਸ ਹੀ ਨਹੀਂ ਬਣਦਾ।
ਹੂੰ
ਅੱਜ ਕੇਸ ਵਾਪਸ ਲੈ ਲੈਣਗੇ ਮੇਰੇ ਤੋਂ ਆ ਕੇ, ਪਰ ਅਸੀਂ ਸੱਚ ਬੋਲਾਂਗੇ।
ਹੂੰ ਹੂੰ
ਇੱਕ ਉਮਰ ਦੇ ਪੜਾਅ ਤੇ ਪਹੁੰਚ ਚੁੱਕਿਆ ਜੀ। ਜਦੋਂ ਮੈਂ ਸੀਗਾ ਸਤਾਰਾਂ ਸਾਲ ਦਾ, ਪਹਿਲੀ ਵਾਰ ਮੈਂ ਜੇਲ੍ਹ ਗਿਆ ਸੀਗਾ,
ਜੀ ਜੀ
ਤੇ ਉਦੋਂ ਬੰਦੇ ਦੇ ਜ਼ਿੰਦਗੀ 'ਚ ਬੜੇ ਅਰਮਾਨ ਹੁੰਦੇ ਆ, ਬੜੀ ਉਮੰਗਾਂ ਤਰੰਗਾਂ ਹੁੰਦੀਆਂ, ਬੜੇ ਸੁਪਨੇ ਹੁੰਦੇ ਆ ਜਿਹਨੂੰ ਸਾਕਾਰ ਕਰਨਾ ਚਾਹੁੰਦਾ।
ਹੂੰ
ਅਸੀਂ ਉਹ ਸਾਰੇ ਛੱਡ ਕੇ ਜੇਲ੍ਹ ਚੁਣਨੀ, ਜੇਲ੍ਹ ਦੀ ਕਾਲ ਕੋਲ ਚੁਣਨੀ ਪਸੰਦ ਕੀਤੀ ਸੀਗੀ। ਉਦੋਂ ਨਹੀਂ ਡੋਲੇ, ਹੁਣ ਕਿਉਂ ਡੋਲਾਂਗੇ ਜੀ?
ਹੂੰ ਹੂੰ ਹੂੰ
ਅੱਜ ਵੀ ਸੱਚ ਬੋਲਾਂਗੇ, ਭਾਵੇਂ ਸਰਕਾਰ ਇੱਕ ਕੇਸ ਪਾਵੇ, ਭਾਵੇਂ ਦਸ ਪਾਵੇ, ਝੂਠੇ ਪਾਵੇ, ਜੋ ਮਰਜ਼ੀ ਕਰੇ, ਪਰ ਅਸੀਂ ਆਪਣੇ ਕੌਮ ਦੀ ਆਵਾਜ਼ ਨਹੀਂ ਛੱਡਾਂਗੇ ਜੀ।
ਹੂੰ
ਭਾਵੇਂ ਪੰਜਾਬ ਤੋਂ ਬਾਹਰ ਬੈਠੇ ਹਾਂ, ਮਾਰੂਥਲਾਂ 'ਚ ਬੈਠੇ ਹਾਂ, ਪਰ ਸੱਚ ਦੀ ਗੱਲ ਤਾਂ ਹਮੇਸ਼ਾ ਹੀ ਕਰਾਂਗੇ।
ਹੂੰ ਜੀ। ਟਿੰਮਾ ਸਾਹਿਬ, ਇਸ ਗੱਲ ਦੀ ਤੁਹਾਨੂੰ ਖੁਸ਼ੀ ਹੈਗੀ ਹੈ ਕਿ ਪੰਥ ਤੁਹਾਡੇ ਨਾਲ ਖੜਾ ਹੋਇਆ? ਸ੍ਰੀ ਅਕਾਲ ਤਖਤ ਸਾਹਿਬ ਨੇ ਬੁਲੰਦ ਆਵਾਜ਼ ਦੇ ਵਿੱਚ ਕਿਹਾ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਹੋਰ ਪੰਥਕ ਆਗੂ ਨੇ ਜਿਹੜੇ, ਉਹਨਾਂ ਨੇ ਇੱਕ ਸੁਰਤਾ ਦੇ ਵਿੱਚ ਕਿਹਾ ਕਿ ਇਹ ਐਫ ਆਈ ਆਰ ਰੱਦ ਹੋਣੀ ਚਾਹੀਦੀ ਹੈ, ਨਹੀਂ ਤਾਂ ਅਸੀਂ ਕਾਨੂੰਨੀ ਲੜਾਈ ਲੜਨ ਦੀ ਅਸੀਂ ਵੀ ਤਿਆਰ ਹਾਂ।
ਪਰ ਇਸ ਗੱਲ ਦੀ ਤਾਂ ਖੁਸ਼ੀ ਹੈ।
ਹੂੰ
ਮੈਂ ਤਾਂ ਵਾਰ-ਵਾਰ ਕਹਿਣਾ ਵੀ ਹਰ ਸਿੱਖ ਮਗਰ ਨਾ ਇੱਦਾਂ ਕੌਮ ਦੀ ਆਵਾਜ਼ ਬੁਲੰਦ ਹੋਣੀ ਚਾਹੀਦੀ, ਹਰ ਸਿੱਖ ਦੇ ਮਗਰ ਆ ਕੇ।
ਹੂੰ
ਪੰਜਾਬ 'ਚ ਸਿੱਖਾਂ ਦਾ ਬੋਲਬਾਲਾ ਹੋਣਾ ਚਾਹੀਦਾ।
ਹੂੰ
ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਵੀ ਇੱਕ ਅਕਾਲੀ ਦਲ, ਜਿਹੜਾ ਤੁਹਾਨੂੰ ਲੱਗਦਾ ਪੰਥ ਪ੍ਰਸਤ ਹੈ, ਜਿਹੜੇ ਪੰਥ ਦੀ ਗੱਲ ਕਰਦਾ, ਜਿਹੜੇ ਪੰਥ ਦੀ ਲੜਾਈ ਲੜਦਾ, ਹਰ ਬੰਦੇ ਨੂੰ ਉਹਦੀ ਆਵਾਜ਼ ਬਣਨਾ ਚਾਹੀਦਾ ਆ ਕੇ, ਕਿਉਂਕਿ ਦੇਸ਼ ਕਿਸੇ ਦੇ ਪਿਓ ਦੀ ਜਗੀਰ ਨਹੀਂ ਗੀ ਜੀ,
ਹੂੰ ਹੂੰ ਜੀ। ਹੂੰ ਹੂੰ
ਇਹ ਸਾਡਾ ਹੈ। ਇਹ ਸਾਡੇ ਤੇ ਸਾਨੂੰ ਬਦਨਾਮ ਕਰ ਰਿਹਾ, ਕਿਉਂਕਿ ਜਿਹੜੀ ਤੁਹਾਨੂੰ ਪਤਾ ਕਰੋਨਾ ਕਾਲ ਜਿਹੜੀ ਖੁਸ਼ਬੋਈ ਸਿੱਖਾਂ ਦੇ ਫੈਲੀ ਸੀਗੀ, ਇਹਨਾਂ ਨੂੰ ਹਜਮ ਨਹੀਂ ਹੋਈ।
ਜੀ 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 ਹਾਂ ਹਾਂ ਹਾਂ
ਇਹ ਉਹ ਫਿਰ ਇਹੋ ਜਿਹੀ ਹਰਕਤਾਂ ਕਰਕੇ, ਕੋਝੀਆਂ ਚਾਲਾਂ ਚੱਲ ਕੇ, ਇਹੋ ਜਿਹੇ ਗੁਨਾਹ ਕਰ ਗੱਲਾਂ ਕਰਕੇ। ਅੱਜ ਗੰਗਾ ਨਗਰ ਹੈ ਜੀ, ਗੰਗਾ ਨਗਰ ਸਾਡੇ ਇੱਕ ਆਵਾਜ਼ ਤੇ ਖੜਾ ਹੁੰਦਾ ਹੈ।
ਹੂੰ
ਇੱਕ ਆਵਾਜ਼ ਤੇ ਅਸੀਂ ਹਰ ਸਾਲ ਪੰਜਾਹ ਪੰਜਾਹ ਹਜ਼ਾਰ ਦੇ ਇਕੱਠ ਕਰਦੇ ਹਾਂ।
ਹਾਂ ਹਾਂ
ਇਹਨਾਂ ਬਰਦਾਸ਼ਤ ਨਹੀਂਗਾ ਵੀ ਇਹ ਸਿੱਖ ਕਿਉਂ ਕਰਦੇ ਆ।
ਹੂੰ ਹੂੰ
ਹੁਣ ਤੁਸੀਂ ਪਿੱਛੇ ਵੇਖਿਆ ਜੈਪੁਰ 'ਚ ਪ੍ਰੋਗਰਾਮ ਕੀਤਾ, ਪੰਜਾਹ ਹਜ਼ਾਰ ਵੱਧ ਬੰਦਾ ਇਕੱਠਾ ਹੋਇਆ ਜੈਪੁਰ 'ਚ।
ਜੀ ਜੀ
ਇਹ ਬਰਦਾਸ਼ਤ ਨਹੀਂ ਇਹਨਾਂ ਨੂੰ। ਇਹ ਤਾਂ ਚਾਹੁੰਦੇ ਵੀ ਸਿੱਖ ਲੋਕ ਨਫ਼ਰਤ ਕਰਨ, ਲੋਕ ਟੁੱਟਣ, ਸੜਨਾ ਜੁੜਨ, ਸਾਡੇ ਬਾਰੇ ਭੰਡੀ ਪ੍ਰਚਾਰ ਕਰਦੇ, ਜਦ ਕਿ ਸਿੱਖ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਦਾ, ਲੋਕਾਂ ਨੂੰ ਬਿਹਤਰ ਪਤਾ ਇਸ ਗੱਲ ਦਾ ਜੀ ਆ ਕੇ। ਤੇ ਇਹਨਾਂ ਗੱਲਾਂ ਸਾਡਾ ਵਿਰੋਧ ਹੈ ਸਰਕਾਰ ਨਾਲ, ਸਾਡਾ ਵਿਰੋਧ ਹੀ ਕੋਈ ਨਹੀਂ।
ਹੂੰ ਹੂੰ ਠੀਕ ਹੈ।
ਸਾਡੀ ਕਿਹੜੀ ਜ਼ਮੀਨ ਦੀ ਲੜਾਈ ਹੈਗੀ ਹੈ ਜਾਂ ਸਾਡੀ ਕਿਹੜੀ ਜਾਇਦਾਦ ਦੀ ਲੜਾਈ ਹੈ, ਪੈਸਿਆਂ ਦੀ ਲੜਾਈ ਹੈ?
ਇਸ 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 ਬਿਲਕੁਲ ਟਿੰਮਾ ਸਾਹਿਬ, ਇਸ ਸ਼ਿਕਾਇਤ ਦੇ ਵਿੱਚ ਇਹ ਵੀ ਗੱਲ ਕੀਤੀ ਗਈ ਹੈ ਕਿ ਤੁਸੀਂ ਤੁਹਾਡੇ ਤੁਹਾਡੀ ਬਿਆਨਬਾਜ਼ੀ ਜਿਹੜੀ ਉਹ ਬੜੀ ਗਰਮ ਰਹਿੰਦੀ ਹੈ, ਤੁਸੀਂ ਗਰਮ ਖਿਆਲੀ ਹੋ, ਤੁਸੀਂ ਕਲੈਕਟਰ ਤੱਕ ਨੂੰ ਧਮਕਾ ਦਿੱਤਾ ਸੀ, ਤੁਸੀਂ ਧਮਕੀਆਂ ਉਹਨਾਂ ਨੂੰ ਵੀ ਦਿੱਤੀਆਂ, ਬਹੁਤ ਸਾਰੀਆਂ ਚੀਜ਼ਾਂ ਇਸ ਬਾਰੇ ਲਿਖੀਆਂ ਹੋਈਆਂ ਨੇ। ਕੀ ਵਾਕਈ ਇੱਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ ਨੇ?
ਮਹਾਰਾਜ, ਮੈਂ ਪਹਿਲਾਂ ਬੇਨਤੀ ਕਰ ਰਿਹਾ, ਮੇਰੀ ਔਕਾਤ ਨਹੀਂ ਮੈਂ ਕਲੈਕਟਰ ਐਸਪੀ ਧਮਕਾ ਸਕਾਂ।
ਹੂੰ
ਇਹ ਠੀਕ ਹੈ ਵੀ ਸੱਚ ਦੀ ਗੱਲ ਹੈ, ਫਿਰ ਮੈਂ ਜੁਰਤ ਨਾਲ ਕਰਦਾ, ਫਿਰ ਮੈਂ ਪਿੱਛੇ ਨਹੀਂ ਹਟਦਾ ਜੀ।
ਹੂੰ
ਮੈਂ ਇਸ ਤੋਂ ਪਹਿਲਾਂ ਵੀ ਇੱਕ ਕਲੈਕਟਰ ਸੀਗੇ ਇਹ ਪੀਸੀ ਕਿਸ਼ਨ ਜੀ, ਮੇਰੀ ਬੜੀ ਵੱਡੀ ਲੜਾਈ ਉਹਨਾਂ ਨਾਲ ਜਦੋਂ ਗੁਰਦੁਆਰਾ ਤੋੜਨ ਤੇ ਆਏ ਵੀ ਗੁਰਦੁਆਰਾ ਅਤਿਕਰਮਣ ਹੈ ਗੁਰੂ ਨਾਨਕ ਦਰਬਾਰ ਜੀਵ ਲਾਗ, ਉਹ ਤੋੜ ਦਾਂਗਾ, ਤੇ ਮੈਂ ਅੜ ਗਿਆ ਸੀਗਾ ਜੀ।
ਹੂੰ ਜੀ। ਹੂੰ ਹੂੰ ਹਾਂ
ਮੈਂ ਲਿਸਟ ਲੈ ਕੇ ਦੇ ਦਿੱਤੀ ਪਿਆ ਬੱਤੀ ਸਥਾਨਾਂ ਦੀ ਵੀ ਅਲਫਾਬੈਟਿਕਲੀ ਸ਼ੁਰੂ ਕਰ ਦਿਓ, ਜੇ ਮੰਦਿਰ ਵੀ ਹੈ, ਮਸਜਿਦ ਵੀ ਹੈ, ਤੋੜ ਦੋ, ਕੱਲਾ ਗੁਰਦੁਆਰਾ ਕਿਉਂ ਤੋੜੋਗੇ?
ਹੂੰ ਹੂੰ ਹੂੰ
ਮੈਂ ਅੜਿਆ, ਮੇਰੇ ਪਰ ਹਾਈ ਕੋਰਟ ਸ਼ਿਕਾਇਤ ਕੀਤੀ ਗਈ ਵੀ ਇਹਨੂੰ ਮੈਨੂੰ ਧਮਕਾਇਆ ਆ ਕੇ। ਮੈਂ ਧਮਕਾਇਆ ਨਹੀਂ, ਸੱਚ ਦੀ ਗੱਲ ਕੀਤੀ ਹੈ।
ਹੂੰ ਹੂੰ
ਜੇ ਇੱਕ ਗੁਰਦੁਆਰਾ ਜੀਵਲਾ ਗੁਰੂ ਨਾਨਕ ਦਰਬਾਰ ਅਤਿਕਰਮਣ ਚ ਹੈ ਤਾਂ ਫਿਰ ਬੱਤੀ ਸਥਾਨ ਜਿਹੜੇ ਨਗਰ ਪ੍ਰੀਸ਼ਦ ਵੱਲੋਂ ਜਿਹੜੀ ਵਿਧਾਨ ਸਭਾ 'ਚ ਕੁਐਸਚਨ ਪੁੱਛਿਆ ਗਿਆ, ਉਸ ਲਿਸਟ ਬਣੀ ਹੈ ਬੱਤੀ ਸਥਾਨਾਂ ਧਾਰਮਿਕ ਸਥਾਨਾਂ ਦੀ।
ਹਾਂ
ਮੈਂ ਅੜ ਪਿਆ ਉੱਥੇ ਆ ਕੇ। ਹੁਣ ਇਹਨੂੰ ਕੋ ਮੈਂ ਉਗਰਾਂ ਤੇ ਉਗਰਾਂ ਫਿਰ ਜੀ ਮੈਂ ਵੀ ਗੱਲ ਤਾਂ ਸੱਚ ਦੀ ਹੈ ਵੀ ਮੈਂ ਕੋਈ ਉਹਨਾਂ ਤੋਂ ਕੋਈ ਮੈਂ ਚਰਸ ਨਹੀਂ ਵੇਚਣੀ, ਮੈਂ ਫੀਮ ਨਹੀਂ ਵੇਚਣੀ, ਮੈਂ ਕਬਜ਼ੇ ਨਹੀਂ ਕਰਨੇ, ਕਬਜ਼ੇ ਛਡਾਉਣੇ।
ਹੂੰ ਹੂੰ
ਮੈਂ ਖੋਫ ਕਿਸ ਗੱਲ ਦਾ ਖਾਵਾਂ?
ਹੂੰ
ਖੋਫ ਹਮੇਸ਼ਾ ਉਹ ਬੰਦਾ ਖਾਊਗਾ ਜਿਹਨੂੰ ਕਾਣਾ ਹੋਊਗਾ, ਜਿਹਨੂੰ ਕਾਣ ਹੋਊਗੀ, ਜਿਹਨੂੰ ਪਤਾ ਯਾਰ ਮੈਂ ਅਧਿਕਾਰੀਆਂ ਤੋਂ ਕੰਮ ਲੈਣੇ ਆ, ਮੈਂ ਸਰਕਾਰ ਤੋਂ ਕੰਮ ਲੈਣੇ, ਮੈਂ ਪ੍ਰਸ਼ਾਸਨ ਤੋਂ ਕੰਮ ਲੈਣੇ ਆ, ਮੈਨੂੰ ਕਿਸ ਗੱਲ ਦੀ ਲੋੜ ਹੈ ਜੀ?
ਹੂੰ ਹੂੰ ਠੀਕ। ਹੂੰ
ਵੀ ਆਪਣਾ ਛੋਟਾ ਬਿਜ਼ਨਸ ਆ, ਮੈਂ ਕਰਦਾ, ਆਪਣਾ ਕਮਾਈ ਦਿਖਾਣਾ ਆ ਕੇ ਜੀ।
ਹੂੰ ਚਲੋ, ਇੱਕ ਆਖਰੀ ਸਟੇਟਮੈਂਟ ਟਿੰਮਾ ਸਾਹਿਬ, ਫਿਰ ਆਪਾਂ ਵਾਈਂਡ ਅਪ ਕਰਾਂਗੇ। ਹੁਣ ਅੱਗੇ ਦੀ ਤੁਹਾਡੀ ਰਣਨੀਤੀ ਕੀ ਰਹਿਣ ਵਾਲੀ ਹੈ? ਅੱਗੇ ਤੁਸੀਂ ਕੁਝ ਤਾਂ ਸੋਚਿਆ ਹੋਣਾ, ਕਾਨੂੰਨੀ ਲੜਾਈ ਲੜੋਗੇ। ਤੁਸੀਂ ਪਹੁੰਚ ਕੀਤੀ ਹਾਲੇ ਤੱਕ ਕਿਸੇ ਕੋਲ, ਪੁਲਿਸ ਤੱਕ ਤੁਸੀਂ ਪਹੁੰਚ ਕੀਤੀ ਜੇ ਉਹਨਾਂ ਨੇ ਨਹੀਂ ਕੀਤੀ ਤਾਂ?
ਨਹੀਂ, ਮੈਂ ਨਹੀਂ ਪਹੁੰਚ ਕੀਤੀ ਜੀ।
ਹੂੰ
ਠੀਕ ਹੈ, ਮੈਂ ਲੀਗਲ ਐਡਵਾਈਸ ਲਈ ਹੈ, ਉਹਨਾਂ ਨੇ ਕਿਹਾ ਵੀ ਕੇਸ ਬਣਦਾ ਹੀ ਨਹੀਂਗਾ।
ਹੂੰ ਹੂੰ ਹੂੰ
ਹਕੀਕਤ ਹੈ, ਕੋਈ ਵੀਡੀਓ ਅੱਜ ਹੀ ਅਪਲੋਡ ਪਈ ਹੈ ਪਈ ਹੈ ਫੇਸਬੁੱਕ ਤੇ, ਕਹਿੰਦੇ ਕੇਸ ਬਣਦਾ ਹੀ ਨਹੀਂਗਾ।
ਹੂੰ
ਸਿਰਫ ਉਹਨਾਂ ਨੇ ਕੀ ਕੀਤਾ ਸਰਕਾਰ ਨੇ ਵੀ ਇਹਨੂੰ ਖੱਜਲ ਕਰੋ, ਵੀ ਇੱਕ ਵਾਰੀ ਕੇਸ ਪਾ ਕੇ ਜੇਲ੍ਹ ਸਿੱਟ ਦਿਓ, ਮੁੜ ਕੇ ਚਲਾਨ ਪੇਸ਼ ਹੋਊਗਾ, ਫਿਰ ਗਵਾਹੀਆਂ ਹੋਣਗੀਆਂ, ਸੱਤ ਅੱਠ ਲੱਗ ਜਾਣਗੇ, ਫਿਰ ਬਰੀ ਹੁੰਦਾ ਹੋ ਜਾ, ਕੀ ਫਰਕ ਪੈਂਦਾ?
ਹੂੰ
ਗੱਲ ਸਿਰਫ ਖੱਜਲ ਕਰਨੀ ਹੈ, ਜਿਹੜਾ ਬੋਲੇ ਖੱਜਲ ਕਰੋ, ਬਾਕੀ ਕੇਸਾਂ 'ਚ ਕੀ ਪਿਆ?
ਹੂੰ ਹੂੰ
ਜੇਲ੍ਹ ਜਾਣ ਦੀ ਗੱਲ, ਮੈਂ ਤਿਆਰ ਬੈਠਾ ਜੀ। ਅੱਜ ਮੇਰਾ ਫੋਨ ਚੱਲ ਰਿਹਾ, ਮੈਂ ਕਿਹੜਾ ਭੱਜਿਆ ਕਿਤੇ ਜੀ?
ਹੂੰ ਹੂੰ ਹੂੰ
ਓਪਨ ਤੁਰਿਆ ਫਿਰਦਾ, ਫੜਨਾ ਫੜ ਲਓ, ਕੀ ਦਿੱਕਤ ਹੈ ਜੀ? ਮੈਂ ਕਿਹੜਾ ਪਹਿਲਾਂ ਜੇਲ੍ਹ ਕੱਟੀ, ਨਵੀਂ ਕੱਟੂੰਗਾ।
ਹੂੰ
ਪਰ ਹਾਂ, ਆਉਂਗਾ, ਮੇਰੀ ਸੁਰ ਤਾਂ ਵੀ ਇਹੀ ਰਹੂਗੀ ਜਦ ਤੀ ਸਰਕਾਰ ਸਾਡੀ ਗੱਲ ਨਹੀਂ ਸੁਣਦੀ, ਸਾਨੂੰ ਨਿਆਂ ਨਹੀਂ ਮਿਲਦਾ, ਸਾਨੂੰ ਬੇਗਾਨਗੀ ਦਾ ਜਦ ਤੇ ਅਹਿਸਾਸ ਕਰਾਇਆ ਜਾਊਗਾ, ਉਦੋਂ ਤੱਕ ਅਸੀਂ ਆਪਣੀ ਆਵਾਜ਼ ਬੁਲੰਦ ਕਰਾਂਗੇ, ਜਦ ਤੀਕ ਸਾਨੂੰ ਬਰਾਬਰ ਦਾ ਸ਼ਹਿਰੀ ਨਹੀਂ ਸਮਝਿਆ ਜਾਂਦਾ।
ਹੂੰ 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 ਚਲੋ ਠੀਕ ਜੀ, ਬਹੁਤ ਬਹੁਤ ਧੰਨਵਾਦ ਤਜਿੰਦਰਪਾਲ ਸਿੰਘ ਟਿੰਮਾ ਜੀ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਇਸ ਸਨ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਤੇ ਬੜੇ ਸੰਗੀਨ ਇਲਜ਼ਾਮਾਂ ਦੇ ਤਹਿਤ ਪਰਚੇ ਦਰਜ ਕੀਤੇ ਗਏ ਨੇ ਧਾਰਾ ਇੱਕ ਸੌ ਬਵੰਜਾ, ਇੱਕ ਸੌ ਸਤਾਨਵੇਂ ਦੇ ਤਹਿਤ, ਔਰ ਬੜੀ ਬੇਬਾਕੀ ਦੇ ਨਾਲ ਇਹਨਾਂ ਨੇ ਸਾਰੀ ਗੱਲ ਰੱਖੀ ਹੈ ਔਰ ਇਹਨਾਂ ਦੀ ਗੱਲ ਦੇ ਵਿੱਚ ਵਜ਼ਨ ਵੀ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਗੱਲਾਂ ਦੱਸੀਆਂ। ਔਰ ਇਹਨਾਂ ਨੇ ਕਿਹਾ ਕਿ ਜੇ ਕੋਈ ਡਰ ਚੱਕ ਹੁੰਦਾ ਤੇ ਮੈਂ ਉਹ ਵੀਡੀਓ ਡਿਲੀਟ ਕਰ ਦਿੰਦਾ। ਉਹ ਵੀਡੀਓ ਹਾਲੇ ਵੀ ਉਦਾਂ ਦੀ ਪਈ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਔਰ ਜਿਹੜੀਆਂ ਧਾਰਾਵਾਂ ਦੇ ਤਹਿਤ ਤੇ ਪਰਚਾ ਦਰਜ ਕੀਤਾ ਗਿਆ, ਉਹ ਸਰਕਾਰ ਦੀ ਮਿਲੀ ਭੁਗਤ ਦੇ ਨਾਲ ਕੀਤਾ ਗਿਆ। ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਇਸ ਪੂਰੇ ਮਸਲੇ ਦੇ ਵਿੱਚ ਕੀ ਨਿਕਲਦਾ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।